ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ YouTube channel ਦੇ ਵਿੱਚ। ਉਮੀਦ ਕਰਦਾ ਸਾਰੇ ਠੀਕ ਹੋਵੋਗੇ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਪੰਜਾਬ ਦੇ ਨੌਜਵਾਨ jaskirat singh, ਜਿਹਦਾ ਇੰਸਟਾਗ੍ਰਾਮ ਦੇ ਉੱਤੇ punjabi trader ਨਾਂ ਦਾ ਜਿਹੜਾ ਇੱਕ ਸੋਸ਼ਲ ਮੀਡੀਆ ਪਲੇਟਫਾਰਮ ਤੇ ਪੇਜ ਸੀਗਾ, ਜਿਹਤੇ ਲੱਖਾਂ ਲੋਕ ਉਹਨੂੰ ਫੋਲੋ ਕਰਦੇ ਸੀ। 28 ਸਾਲ ਜਿਹੜੀ ਸੀ ਇਹਦੀ ਉਮਰ ਸੀਗੀ। ਪਿਛਲੇ ਦਿਨੀ ਇਹਦੀ ਕੁਛ ਬੰਦਿਆਂ ਦੁਆਰਾ ਜਿਹੜੀ ਹੱਤਿਆ ਕੀਤੀ ਗਈ ਹੈ। ਆਪਾਂ ਇਸ ਵੀਡੀਓ ਦੇ ਵਿੱਚ ਜਾਣਦੇ ਹਾਂ ਕਿ ਪੂਰਾ ਮਾਮਲਾ ਕੀ ਹੈ। ਇਹ ਕਹਾਣੀ jaskirat singh ਨਾਮੀ 28 ਸਾਲ ਨੌਜਵਾਨ ਦੀ ਹੈ। ਆਮ ਘਰ ਦਾ ਮੁੰਡਾ ਸਵਿੱਗੀ ਵਰਗੀਆਂ ਕੰਪਨੀਆਂ 'ਚ ਕੰਮ ਕਰਦਾ ਕਰਦਾ ਟਰੇਡਿੰਗ ਵੱਲ ਨੂੰ ਹੋ ਮੁੜਿਆ। ਆਨਲਾਈਨ ਟਰੇਡਿੰਗ ਇਸ ਦੇ ਵਾਹਵਾ ਮਾਫਕ ਆਈ ਤੇ ਤਰੱਕੀ ਕਰਨ ਲੱਗ ਗਿਆ। ਫਿਰ ਇਹਨੇ ਜਸਕੀਰਤ ਜਿਹੜਾ ਪੰਜਾਬੀ ਟਰੇਡਿੰਗ ਦੇ ਨਾਮ ਤੇ ਆਪਣੀ ਫਰਮ ਬਣਾ ਲਈ ਤੇ ਹੋਰਨਾਂ ਮੁੰਡੇ ਕੁੜੀਆਂ ਨੂੰ ਸਿਖਾਉਣ ਲੱਗ ਗਿਆ। ਇਸ ਤੋਂ ਇਹਨੇ ਬਹੁਤ ਜਿਹੜੇ ਵਧੀਆ ਪੈਸੇ ਬਣਾਏ ਤੇ ਥੋੜ੍ਹੇ ਟਾਈਮ ਬਾਅਦ ਜਸਕੀਰਤ ਦਾ ਵਿਆਹ ਹੋ ਗਿਆ। ਘਰ ਵਾਲੀ ਵੀ ਪੜ੍ਹੀ ਲਿਖੀ ਸੀ, ਉਹ ਵੀ ਇਸ ਦੇ ਕੰਮ ਵਿੱਚ ਹੱਥ ਵਟਾਉਂਦੀ ਸੀ। ਸਮਾਂ ਗੁਜ਼ਰਿਆ, ਰੱਬ ਨੇ ਜੁੜਵੇਂ ਜਿਹੜੇ ਮੁੰਡੇ ਇਹਦੇ ਝੋਲੀ ਪਾਏ। 19 ਸਾਲ ਦਾ ਜਿਹੜਾ ਇਹਦਾ ਛੋਟਾ ਭਰਾ ਵੀ ਇਹਦੇ ਨਾਲ ਆਨਲਾਈਨ ਜਿਹੜਾ ਡਿਸਪੈਚ ਦਾ ਉਹ ਕੰਮ ਕਰਨ ਲੱਗਿਆ ਸੀਗਾ। ਸਭ ਕੁਛ ਵਧੀਆ ਸੀ। ਸੋਸ਼ਲ ਮੀਡੀਆ 'ਤੇ ਇਹਨੂੰ ਲੱਖ ਬੰਦਾ ਜਿਹੜਾ ਉਹ ਫੋਲੋ ਵੀ ਕਰਦਾ ਸੀ। ਤੇ ਹੁਣ ਗੱਲ ਕਿੱਥੋਂ ਵਿਗੜਦੀ ਹੈ, ਇਹਦੇ ਦਫ਼ਤਰ ਦੇ ਨਾਲ ਜਿਹੜੀ ਉਹ ਕਿਸੇ ਬੰਦੇ ਦੀ ਦੁਕਾਨ ਸੀਗੀ। ਆਮ ਦੁਕਾਨਦਾਰਾਂ ਵਾਂਗ ਉਹਨਾਂ ਦੀ ਸ਼ਿਕਾਇਤ ਸੀਗੀ ਕਿ ਜਸਕੀਰਤ ਆ ਜਿਹੜਾ ਉਹਨਾਂ ਦੀ ਦੁਕਾਨ ਅੱਗੇ ਆਪਣੀ ਸਕੋਰਪੀਓ ਗੱਡੀ ਖੜ੍ਹੀ ਕਰ ਦਿੰਦਾ ਹੈ। ਜਸਕੀਰਤ ਜਿਹੜਾ ਆਪਣੇ ਕੋਲ ਉਹ 45 ਬੋਰ ਦਾ ਪਿਸਤੌਲ ਵੀ ਰੱਖਿਆ ਕਰਦਾ ਸੀ। ਉਹ ਵੀ ਦੁਕਾਨ ਵਾਲਿਆਂ ਨੂੰ ਰੜਕਦਾ ਸੀ ਕਿ ਖੌਰੇ ਸਾਨੂੰ ਪਿਸਤੌਲ ਵਿਖਾਉਂਦਾ ਹੈ। ਸੋ ਕਈ ਵਾਰ ਇਹਨਾਂ ਦੀ ਕਹਾ ਸੁਣੀ ਵੀ ਹੋਈ ਆਪਸ 'ਚ, ਜਿਹਦਾ ਰਾਜੀਨਾਮਾ ਜਿਹੜਾ ਮੋਤਬਰ ਬੰਦਿਆਂ ਨੇ ਉਹ ਕਰਵਾਤਾ। ਤੇ ਇੱਕ ਦਿਨ ਹੋਣੀ ਕੀ ਵਾਪਰੀ ਕਿ ਦਿਨ ਐਤਵਾਰ ਦਾ ਸੀਗਾ, ਦੁਕਾਨ ਬੰਦ ਸੀਗੀ। ਜਸਕੀਰਤ ਆ ਜਿਹੜਾ ਦੁਕਾਨ ਬੰਦ ਦੇਖ ਕੇ ਗੱਡੀ ਉਹ ਦੁਕਾਨ ਦੇ ਸਾਹਮਣੇ ਲਾ ਦਿੰਦਾ ਹੈ ਤੇ ਉਹ ਗੱਲ ਜਿਹੜੀ ਆ ਉਹ ਦੁਕਾਨਦਾਰਾਂ ਤੱਕ ਪਹੁੰਚ ਜਾਂਦੀ ਹੈ ਕਿ ਜਸਕੀਰਤ ਨੇ ਜਿਹੜੀ ਗੱਡੀ ਆ ਉਹ ਦੁਕਾਨ ਦੇ ਅੱਗੇ ਖੜ੍ਹੀ ਕੀਤੀ ਹੈ। ਤੇ ਇਸੇ ਗੱਲ ਦੇ ਕਰਕੇ ਉਹ ਜਸਕੀਰਤ ਨੂੰ ਸਬਕ ਸਿਖਾਉਣ ਦੇ ਮਾਰੇ ਜਿਹੜਾ ਇੱਕ ਦੋ ਦਿਨ ਦੇਖਦੇ ਨੇ ਤੇ ਦੋ ਤਿੰਨ ਦਿਨਾਂ ਬਾਅਦ ਹੀ ਜਿਹੜਾ ਜਦੋਂ ਜਸਕੀਰਤ ਗੱਡੀ ਦੇ ਵਿੱਚ ਆਉਂਦਾ ਗਾ ਤਾਂ ਚਾਰ ਪੰਜ ਬੰਦੇ ਜਿਹੜੇ ਉਹਨੂੰ ਘੇਰ ਲੈਂਦੇ ਨੇ ਤੇ ਚਾਰ ਪੰਜ ਬੰਦਿਆਂ ਕੋਲ ਜਿਹੜੇ ਦਾਤਰਾਂ, ਕਿਰਪਾਨਾਂ ਤੇ ਹੋਰ ਜਿਹੜੇ ਜਾਨਲੇਵਾ ਹਥਿਆਰ ਹੁੰਦੇ ਨੇ ਤੇ ਮੌਕੇ 'ਤੇ ਉਹਦੇ ਸਿਰ 'ਚ ਰਾੜਾਂ ਮਾਰ ਕੇ ਲੱਤਾਂ 'ਤੇ ਜਾਨਲੇਵਾ ਹਥਿਆਰ ਨਾਲ ਜਿਹੜਾ ਹਮਲਾ ਕਰਕੇ ਉਹਨੂੰ ਮਾਰ ਦਿੱਤਾ ਜਾਂਦਾ ਹੈ। ਤੇ ਉਹਦੀ ਜਿਹੜੀ ਨਵੀਂ ਕਢਾਈ ਗੱਡੀ ਸੀ ਸਕੋਰਪੀਓ, ਉਹਦੇ 'ਤੇ ਵੀ ਜਿਹੜਾ ਪੈਟਰੋਲ ਪਾ ਕੇ ਉਹਨੂੰ ਅੱਗ ਲਾ ਦਿੱਤੀ ਜਾਂਦੀ ਆ, ਜਿਹੜੀ ਥੋੜ੍ਹੇ ਟਾਈਮ ਦੇ ਵਿੱਚ ਹੀ ਸੜ ਕੇ ਸੁਆਹ ਹੋ ਜਾਂਦੀ ਹੈ।
ਤੇ ਫਿਰ ਜਿਹੜੇ ਇਹਨੂੰ ਮਾਰਨ ਵਾਲੇ ਬੰਦੇ ਸੀਗੇ, ਉਹ ਇੱਕ ਆਪਣਾ ਵੀਡੀਓ ਬਣਾਉਂਦਾ ਗਾ, ਜੋ ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਅੱਗੇ ਦਿਖਾਵਾਂਗੇ। ਤੇ ਉਹ ਜਿਹੜਾ ਜਸਕੀਰਤ ਕੋਲ ਪਿਸਤੌਲ ਹੁੰਦਾ, ਉਹ ਵੀ ਉਹਦੇ ਹੱਥ 'ਚ ਹੁੰਦਾ ਤੇ ਉਹ ਕਹਿੰਦਾ ਗਾ ਕਿ ਅਸੀਂ ਉਹਦਾ ਪਿਸਤੌਲ ਵੀ ਖੋਹ ਲਿਆਂਦਾ ਤੇ ਜਸਕੀਰਤ ਵੀ ਮਾਰਤਾ। ਤਾਂ ਬਿਨਾਂ ਕਿਸੇ ਹਿਚਕ ਤੋਂ ਉਹ ਕਹਿੰਦਾ ਵੀ ਅਸੀਂ ਜਸਕੀਰਤ ਨੂੰ ਮਾਰ ਦਿੱਤਾ ਹੈ। ਤੇ ਉਹਦੀ ਗੱਲਬਾਤ ਤੋਂ ਲੱਗ ਰਿਹਾ ਸੀਗਾ ਕਿ ਉਹਨੂੰ ਬਿਲਕੁਲ ਵੀ ਅਫਸੋਸ ਨਹੀਂ ਹੈ।
ਬਾਈ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਮੈਂ ਜੱਸੇ ਦਾ ਕਤਲ ਕੀਤਾ, ਮੈਂ ਕਤਲ ਨਹੀਂ ਕੀਤਾ। ਬਾਈ ਜੀ, ਇਹਨੂੰ ਬੜਾ ਸਮਝਾਇਆ ਸੀ ਅਸੀਂ, ਬਾਈ ਨਾ ਪੰਗੇ ਲੈ, ਨਾ ਲੈ। ਇਹ ਸਾਡੀ ਦੁਕਾਨ ਦੇ ਮੂਹਰੇ ਗੱਡੀਆਂ ਲਾਉਂਦਾ ਸੀ, ਰਿਵਾਲਵਰ ਦਿਖਾਉਂਦਾ ਸੀ। ਅੱਜ ਦੇਖੋ, ਇਹਦਾ ਰਿਵਾਲਵਰ ਮੇਰੇ ਹੱਥ 'ਚ ਹੀ ਆ। ਇਹਦੇ ਇੱਕ ਸਾਲੇ ਤੋਂ ਗੋਲੀ ਚੱਜ ਨਾਲ ਨਹੀਂ ਚੱਲੀ। ਤਾਂ ਤੈਨੂੰ ਅਸੀਂ ਕਹੀ ਜਾਂਦੇ ਆ, ਗਲਤ ਨਾ ਕੰਮ ਕਰ, ਨਾ ਕਰ। ਬਹੁਤ ਇਹਨੂੰ ਮੈਂ ਬੜਾ ਸਮਝਾਇਆ। ਮਨ ਦੁਖੀ ਦੀ ਗੱਲ, ਅੱਜ ਬੰਦਾ ਸਾਡਾ ਮਰ ਗਿਆ, ਅਸੀਂ ਵੀ ਬਰਬਾਦ ਹੋ ਗਏ, ਉਹ ਵੀ ਬਰਬਾਦ ਹੋ ਗਿਆ। ਸਾਡਾ ਬਾਪੂ ਅੱਜ ਵੀ ਦੋ ਤਿੰਨ ਵਾਰੀ ਜਾ ਕੇ ਆਇਆ ਇਹਨਾਂ ਦੇ ਘਰੇ। ਇਹ ਪਤੰਦਰ ਦੇ ਹੰਕਾਰੇ ਹੋਏ ਅੱਜ ਇਹਨਾਂ ਦਾ ਕੰਡਾ ਕੱਢਦਾ। ਠੀਕ ਆ, ਤੂੰ ਜੇ ਰਿਵਾਲਵਰ ਰੱਖਣਾ, ਸੇਫਟੀ ਲਈ ਰੱਖੋ, ਦਿਖਾਉਣ ਲਈ ਨਾ ਕਿਸੇ ਨੂੰ ਰੱਖੋ। ਅਸੀਂ ਤਾਂ ਖੰਡਿਆਂ ਨਾਲ ਹੀ ਮਾਰ। ਇਹ ਬੜਾ ਸਮਝਾਇਆ ਸੀ ਬਾਈ, ਸਾਰਾ ਹਵਾ ਕਰਦਾ ਸੀ ਸਾਡੇ। ਅੱਜ ਕੰਮ ਹੋ ਗਿਆ ਵੀਰੇ। ਬੜੀ ਅਸੀਂ ਵੀ ਤਾਂ ਸਮਝਦੇ ਹਾਂ ਸਾਡੀ ਗਲਤੀ ਹੋਈ, ਪਰ ਹੰਕਾਰੇ ਨੂੰ ਵਾਹਿਗੁਰੂ ਨੇ ਸਾਨੂੰ ਕਿਰਪਾ ਕੀਤੀ, ਅਸੀਂ 25 ਦਿਨ ਇਹਦੇ ਮਗਰ ਨਹੀਂ ਗਏ ਇੱਕ ਵਾਰ ਵੀ। 25 ਦਿਨ ਹੋ ਗਏ ਸਾਡੇ ਰਾਜੀਨਾਮੇ ਕਰਿਆਂ ਦੇ ਨਾਲ, ਇਹਦੇ ਬਾਪੂ ਨਾਲ। ਉਹ ਸਾਡੇ ਫੋਨ ਤੇ ਇਹਨਾਂ ਨੇ ਕਹਿਤਾ ਸੀ, ਸਾਡਾ ਬੰਦਾ ਨਹੀਂ ਵੜੂਗਾ ਆ ਕੇ, ਸਾਡਾ ਬੰਦਾ ਨਹੀਂ ਵੜੂਗਾ ਆ ਕੇ। ਪਰ ਇਹ ਐਤਵਾਰ ਨੂੰ ਜਾਣ ਕੇ ਆਇਆ ਸਾਡੀ ਦੁਕਾਨ ਦੇ ਨਾਲ ਗੁਆਂਢੀ ਲਵਲੀ।
ਤੇ ਇਹ ਕਾਰ ਪਾਰਕਿੰਗ ਦੀ ਨਿੱਕੀ ਜਿਹੀ ਗੱਲ ਜਿਹੜੀ ਆ, ਉਹ ਸੁਲਗਦੀ ਸੁਲਗਦੀ ਇੰਨੀ ਵੱਡੀ ਹੋ ਗਈ ਕਿ ਇੱਕ ਕਤਲ ਤੱਕ ਹੋ ਗਿਆ ਤੇ ਦੋਵੇਂ ਪਰਿਵਾਰ ਜਿਹੜੇ ਉਹ ਰੁਲ ਗਏ। ਤਾਂ ਇੱਥੇ ਇਹ ਜਿਹੜੀ ਸਾਰੀ ਕਹਾਣੀ ਵਾਪਰਦੀ ਹੈ, ਕਿਵੇਂ ਨਿੱਕੀ ਜਿਹੀ ਗੱਲ ਕਰਕੇ ਜਿਹੜੇ ਦੋ ਪਰਿਵਾਰ ਰੁਲ ਗਏ। ਅੱਜ ਕੱਲ੍ਹ ਜਿਹੜੀ ਆਪਣੇ ਲੋਕਾਂ 'ਚ ਸਹਿਣਸ਼ੀਲਤਾ ਜਿਹੜੀ ਉਹ ਬਿਲਕੁਲ ਖਤਮ ਹੋ ਚੁੱਕੀ ਹੈ। ਤੁਹਾਡਾ ਇਸ ਵਿਸ਼ੇ ਤੇ ਕੀ ਵਿਚਾਰ ਹੈ, ਉਹ ਤੁਸੀਂ ਕਮੈਂਟ ਬਾਕਸ ਵਿੱਚ ਜ਼ਰੂਰ ਦੱਸੋ।